ਫਿਰ ਹੋਰ ਵੀ ਨਿਕੰਮੇ ਝਗੜੇ ਸੀ ਖੜ ਕਰ ਬੈਠਦੇ ਆ ਭੈਸ ਜਿਸ ਭੈਸ ਨੂੰ ਕਰਨ ਵਾਲੇ ਨੂੰ ਵੀ ਗੁਰੂ ਨਾਨਕ ਨੇ ਮੂਰਖ ਕਹਿ ਦਿੱਤਾ ਉਹ ਕਿ ਕਿ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੇ ਕੌਣ ਮਾਸ ਕੌਣ ਸਾਬ ਕਹਾਵੇ ਕਿਸ ਨੇ ਪਾਪ ਸਮਾਨ ਹੈ ਇਸ ਭੈਸ ਨੂੰ ਕਰਨ ਵਾਲਾ ਗੁਰੂ ਨਾਨਕ ਦੀ ਦ੍ਰਿਸ਼ਟੀ ਚ ਮੂਰਖ ਹੈ ਕਿ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ ਇਹ ਪੰਥ ਦੇ ਗੁਰੂ ਨਾਨਕ ਦੇਵ ਜੀ ਇਸ ਵਾਸਤੇ ਨਿਰਣਾ ਕਰਦਾ ਪਿਆ ਕਿ ਇਹ ਝਗੜਾ ਇੰਡੀਆ 'ਚ ਤੇ ਹੈ ਨਹੀਂ ਮੈਂ ਇਤਨਾ ਸ਼ਹਿਰਾਂ 'ਚ ਪਰਮਣ ਕਰਦਾ ਕੋਈ ਇਸ ਤਰ੍ਹਾਂ ਦਾ ਸਿਲਸਿਲਾ ਮੈਂ ਦੇਖਿਆ ਨਹੀਂ ਪਰ ਬਾਹਰ ਕੁਝ ਜ਼ਿਆਦਾ ਉਹਦਾ ਇੱਕ ਕਾਰਨ ਕਿ ਪੰਥ ਦੀ ਬਣਾਈ ਹੋਈ ਜੋ ਮਰਿਆਦਾ ਹੈ ਉਸ ਦਾ ਕੋਈ ਪ੍ਰਚਾਰ ਨਹੀਂ ਹੋਇਆ ਗੁਰਬਾਣੀ ਦਾ ਪ੍ਰਚਾਰ ਨਹੀਂ ਹੋਇਆ ਸਿੱਧੀਆਂ ਪੁੱਠੀਆਂ ਗੱਲਾਂ ਜਿਸ ਨੇ ਕਹਿ ਦਿੱਤੀਆਂ ਉਹ ਕਬੂਲ ਕਰ ਲਈਆਂ ਗਈਆਂ ਜੋ ਪੰਥ ਖਰੜੇ ਤੇ ਵੀ ਪੂਰੀਆਂ ਨਹੀਂ ਉਤਰਦੀਆਂ ਇਹ ਤੁਸੀਂ ਹਕ ਉਸ ਖੜੜੇ ਨੂੰ ਮੰਨਦੇ ਨਹੀਂ ਫਿਰ ਤੇ ਨਿਰੰਕਾਰੀਆਂ ਦਾ ਵੀ ਕੋਈ ਕਸੂਰ ਨਹੀਂ ਤੇਰਾ ਦਾ ਸਾਮੀਆਂ ਦਾ ਵੀ ਕਿਉਂਕਿ ਉਹ ਵੀ ਕੰਨ ਅਸੀਂ ਨਹੀਂ ਮੰਨਦੇ ਔਰ ਜੇ ਹੁਣ ਨਿਕੰਮੇ ਝਗੜੇ ਲੈ ਕੇ ਅਸੀਂ ਦੋ ਦੋ ਤਿੰਨ ਤਿੰਨ ਧੜੇ ਖੜੇ ਕਰ ਛੜਨੇ ਨੇ ਬਹੁਤ سارے ਬੰਦੇ ਇਸ ਵਾਸਤੇ ਹਟ ਪੈਂਦੇ ਨੇ ਨਿਕੰਮੀ ਪੈਸੇ ਛੇੜ ਬੈਠ ਕੇ ਔਰ ਸਤਿਗੁਰ ਇਸ ਵੈਸ ਨੂੰ ਤੇ ਕਰੀਬਨ ਕਰੀਬਨ ਮੂੜਤਾ ਹੀ ਮੰਨਦੇ ਨੇ ਕਿ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੇ ਕੌਣ ਮਾਸ ਕੌਣ ਸਾਖ ਕਹਾਵੇ ਕਿਸਨੇ ਪਾਪ ਸੁਣਾਣੇ ਤੇ ਇਹ ਬੈਸ ਮੈਂ ਛੇੜ ਦੇਵਾਂ ਤੋ ਕਰੀਬਨ ਕਰੀਬਨ ਮੈਂ ਵੀ ਮੋੜਾਂ ਪਰ ਸਿਆਣਪ ਹੋਣ ਦਾ ਦਾਵਾ ਨਹੀਂ ਮੇਰਾ ਲੇਕਿਨ ਮੂਰਖਤਾ ਦੀ ਮੋਹਰ ਲਵਾਉਣ ਤੋਂ ਜੀ ਘਵਰਾਂਦਾ ਹੈ ਐਨੀ ਮਸਲ ਵਰਸ ਕਰਦਾ ਕਿਉਂਕਿ ਸਤਗੁਰ ਕਹਿੰਦਾ ਮੂੜ ਐ ਤੇ ਬੰਦਾ ਇਸ ਬੈਸ ਨੂੰ ਛੇੜਦਾ ਹੀ ਕਿਉਂ ਹੈ ਇਹ ਬੈਸ ਛੇੜਨ ਵਾਲੀ ਨਹੀਂ ਸਤਿਗੁਰੂ ਇਸ ਦੇ ਸਵਾਲ ਕਰਦਣ ਕੌਣ ਮਾਸ ਕੌਣ ਸਾਗ ਕਹਾਵੇ ਕਿਸ ਨੇ ਪਾਪ ਸਣਾ ਨੇ ਪਹਿਲੇ ਮੈਨੂੰ ਇਹ ਖੋਲ ਕੇ ਦੱਸੋ ਸਾਗ ਕੀ ਹੈ ਤੇ ਮਾਸ ਕੀ ਹੈ ਗੁਰੂ ਨਾਨਕ ਦੇਵ ਜੀ ਪਹਿਲਾ ਮਾਸੋ ਨਿੰਨਿਆ ਮਾਸੇ ਅੰਦਰ ਸਾਸ ਥੇਰੇ ਵੱਡਾ ਹੋਇਆ ਵਿਆਹ ਕਰ ਲਿਆ ਮਾਸ मांसो ही मांस उपजे मांसो सबे साख मांस मांस कर मूर्ख झगडे ज्ञान ध्यान नहीं जाने कौन मांस कौन साग खावे किसमें पाप समाने एक पुस्तक पढ़नू मेनू मिली दिल्ली विच लिखी एक बीबी ने और उस पुस्तक दे ऊपर पंक्तिए रस मीठा रस मांस 400 सफेदी की पुस्तक इस के बीचे करीबन करीबन इस ढंग ਨਾਲ ਸਿੱਖੀ ਰੂਪ ਪੇਸ਼ ਕੀਤਾ ਗਿਆ ਜਿਹੜਾ ਪੁਰਾਣਾ ਬ੍ਰਾਹਮਣ ਮਤ ਸੀ ਤੇ ਮੈਂ ਫਿਰ ਅਰਜ਼ ਕਰਾਂ ਸਿੱਖ ਧਰਮ ਜੈਨ ਧਰਮ ਨਹੀਂ ਸਿੱਖ ਧਰਮ ਬੋਧ ਧਰਮ ਨਹੀਂ ਸਿੱਖ ਧਰਮ ਸਨਾਤਨ ਮਤ ਨਹੀਂ ਹੈ ਸਿੱਖ ਧਰਮ ਬ੍ਰਾਹਮਣ ਮਤ ਨਹੀਂ ਹੈ ਤੇ ਜਿਸ ਢੰਗ ਦੀ ਅਹਿੰਸਾ ਤੇ ਜਿਸ ਢੰਗ ਦੀ ਛੂਆਛਾਤ ਸਿੱਖ ਧਰਮ ਦੇ ਚਲਿਆਂਦੇ ਗਈਏ ਨਿਰੋਲ ਪੁਰਾਣਾ ਬ੍ਰਾਹਮਣ ਵਰ ਔਰ ਕੁਛ ਨਹੀਂ ਨਿਰੋਲ ਪੁਰਾਣਾ ਬ੍ਰਾਹਮਣ ਔਰ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਜ਼ਰੂਰ ਇਤਿਹਾਸਕ ਗ੍ਰੰਥ ਪੜ੍ਹਨਾ ਹੈ ਮੈਂ ਕਿਧਰੇ ਭੁੱਲ ਕਰਦਾ ਹਾਂ ਮੇਰੀ ਸੁਦਾਈ ਕਰ ਲੈਣਾ ਜ਼ਰੂਰ ਕਿਉਂਕਿ ਇਹਨਾਂ ਇਤਿਹਾਸਕ ਗ੍ਰੰਥਾਂ ਨੂੰ ਲੈ ਕੇ ਮੈਂ ਕੌਮ ਦੇ ਬੜੇ ਮੁਖੀਆਂ ਮੁਖੀਆਂ ਦੇ ਕੋਲ ਗੋਮਿਆ ਇਹ ਇਤਿਹਾਸ ਹੈ ਸਾਡਾ ਤੋਰ ਸੰਸ਼ੇਵ੍ਰਿਚ ਮੈਂ ਅਰਜ਼ ਕਰਾਂ ਕਿ ਪੁਸਤਕ ਜਦ ਮੈਨੂੰ ਭੇਟ ਕੀਤੀ ਗਈ ਜਿਹਦੇ ਵਿੱਚ ਕਰੀਬਨ ਕਰੀਬਨ ਰਹਿਤ ਨਾਮ ਹੈ ਤੇ ਉਹਨਾਂ ਤਮਾਮ ਪੰਕਤੀਆਂ ਨੂੰ ਛੱਡ ਦਿੱਤਾ ਗਿਆ ਜੋ ਗੁਰੂ ਗ੍ਰੰਥ ਸਾਹਿਬ ਦੀਆਂ ਹਨ ਇਸ ਵਿਸ਼ੇ ਦੇ ਸੰਬੰਧ ਵਿੱਚ ਕੁਝ ਉਹ ਪੰਕਤੀਆਂ ਲੈ ਲੈ ਗਈਆਂ ਭਗਤ ਕਬੀਰ ਦੀਆਂ ਜੋ ਕੁਰਬਾਨੀ ਦੇ ਸੰਬੰਧ ਵਿੱਚ ਹਨ ਜਿੱਥੇ ਕਬੀਰ ਕਹਿੰਦੇ ਨੇ ਕਿ ਤੁਸੀਂ ਕਹਿੰਦੇ ਹੋ ਹਲਾਲ ਕੀ ਤਰ ਹੈ ਇਦਾ ਕੀ ਮਤਲਬ ਹੈ ਖੁਦਾ ਤੇ ਕੁਰਬਾਨੀ ਨਹੀਂ ਮੰਗਦਾ ਖੁਦਾ ਨੂੰ ਤੇ ਲੋੜ ਨਹੀਂ ਤੁਹਾਡੀ ਲੋੜ ਉਸ ਦੀ ਖੁਦਾ ਦੀ ਲੋੜ ਨਹੀਂ ਹੈ ਮੱਕੇਸ ਤੁਸੀਂ ਕਟੀ ਜਾ ਰਹੇ ਹੋ ਗਊਆਂ ਨੂੰ ਬੱਕਰੀਆਂ ਨੂੰ ਤੇ ਆਖੋ ਖੁਦਾ ਮੰਗਦਾ ਹੈ ਖੁਦਾ ਦੀ ਇਹ ਮੰਗ ਨਹੀਂ ਹੈ ਖੁਦਾ ਦੀ ਇਹ ਲੋੜ ਨਹੀਂ ਹੈ ਖੁਦਾ ਦੀ ਇਹ ਚਾਹਤ ਨਹੀਂ ਹੈ ਏਨ ਖੁਦਾ ਨਾਲ ਨਾ ਜੋ ਕਬੀਰ ਕਰਬਨ ਕਰੀ ਬਨ ਰੋਜ਼ਿਆਂ ਦੇ ਨਾਲ ਰਮਜ਼ਾਨ ਦੇ ਦਿਨਾਂ ਜੋ سلسلہ ਇਹ ਚੱਲਦਾ ਹੈ ਉਸ ਦੀ ਚਰਚਾ ਕਰਦਨੇ ਔਰ ਇਸ ਸਾਰੀ ਗੱਲ ਖੋਲ ਕੇ ਮਹਾਨ ਡਾਕਟਰ ਗੁਰਵਰਨ ਸਾਹਿਬ ਦੇ ਪ੍ਰਿੰਸੀਪਲ ਸਾਹਿਬ ਨੇ ਖੋਲ ਦਿੱਤੀ ਹੈ। ਬੜੀ ਦਿੱਲੀ ਦੇ ਵਿੱਚ ਮੈਨੂੰ ਪੇਟ ਕੀਤੀ ਗਈ। ਤੇ ਮੈਂ ਉਸ ਬੀਬੀ ਨੂੰ ਕਹਿ ਬਠੀਕ ਹੈ ਤੂੰ ਪੁਸਤਕ ਲਿਖੀ ਹੈ ਤੇ ਇਸ ਦੇ ਵਿੱਚ ਜੋ ਕੁਝ ਲਿਖਿਆ ਹੈ ਉਹ ਤੇ ਸਿਰਲੇਖ ਤੋਂ ਹੀ ਪਤਾ ਚੱਲਦਾ ਪਿਆ। ਤੇ ਪੁਸਤਕ ਦੇ ਨਾਮ ਤੋਂ ਹੀ ਪਤਾ ਚਲ ਰਿਹਾ ਹੈ ਪਰ ਮੈਂ ਪੁਸਤਕ ਕਬੂਲ ਨਹੀਂ ਕਰਨੇ। ਜਾਂ ਇਸ ਸੰਬੰਧੀ ਕੁਝ ਵਿਚਾਰ ਵਟਾਂਦਰਾ ਪਹਿਲੇ ਕਰੀ। ਖੈਰ ਬੈਠ ਗਿਆ ਉਸਦੀ ਕੋਠੀ 'ਚ ਨਾ ਲਈ ਮਾਡਰਨ ਟਾਊਨ ਦੀ ਗੱਲ। ਬੰਤੀ ਸਿਰਮੌਰੇ ਸੀ ਗੁਰੂ ਨਾਨਕ ਦੇ। ਰਸ ਸੋਨਾ ਰਸ ਰੂਪਾ ਕੰਮਲ ਰਸ ਪਰਮਲ ਕੀ ਵਾਸ। ਰਸ ਸੇ ਜਾ ਰਸ ਘੋੜੇ ਮੰਦਰ ਰਸਨੀ ਠਾ ਰਸ ਮਾਸ। ਇਸੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ ਇਤਨੀ ਰਸ ਸਰੀਰ ਦੇ ਚੋਵਨ ਮਾਸ ਹੋਵੇ ਤੇ ਨਾਮ ਦਾ ਵਾਸਾ ਕਿੱਥੇ ਹੋ ਸਕਦਾ ਨਾਮ ਨਹੀਂ ਵਸਦਾ ਮੈਂ ਕਿ ਠੀਕ ਇਸ ਪੰਕਤੀ ਨੂੰ ਸਾਹਮਣੇ ਰੱਖ ਕੇ ਤੋਂ ਮਾਸ ਦੀ ਬੜੀ ਸੋਹਣੀ ਵਿਆਖਿਆ ਕਰ ਦਿੱਤੀ ਬਹੁਤ ਸੋਹਣੀ ਬੜੀ ਉੱਤਮ ਵਿਆਖਿਆ ਔਰ 400 ਸਫੇ ਰੰਗ ਦਿੱਤੇ ਲੇਕਿਨ ਹੁਣ ਗੱਲ ਇਥੋਂ ਸ਼ੁਰੂ ਕਰਨੀ ਪੈਗੀ ਰਸ ਸੋਨਾ ਪਹਿਲੇ ਗੁਰਨਾਣਕ ਨੇ ਲਿਖਿਆ ਰਸ ਸੋਨਾ ਤੇ ਸੋਨੇ ਦਾ ਹਾਰ ਤੁੰ ਗੱਲ ਵਿੱਚ ਪਾਇਆ ਹੈ ਮੈਂ ਕਿ ਪਹਿਲੇ ਇਹਨੂੰ ਬਾਰ ਸੁੱਟ ਇਹਨੂੰ ਇੱਕ ਪਾਸੇ ਕਰ ਤਾਂ ਤੂੰ ਬਾਕੀ ਗੱਲ ਕਰੀ ਰਸ ਸੋਨਾ ਰਸ ਰੁਪਾ ਅਗਰ ਘਰ ਦੇ ਵਿੱਚ ਕੋਈ ਚਾਂਦੀ ਪਈ ਹੈ ਤੇ ਇਹਨੂੰ ਵੀ ਸੁੱਟ ਕਿਉਂਕਿ ਗੁਰੂ ਕਹ ਰਿਹਾ ਨਹੀਂ ਤੇ ਰਾਸ ਹੈ ਕਾਮਣ ਰਸ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਅਗਰ ਰਸ ਹੈ ਤੂੰ ਮੈਂ ਖਣ ਪਹਿਲੇ ਤੇਰੇ ਪਤੀ ਨੂੰ ਚਾਹੀਦਾ ਉਹ ਤੈਨੂੰ ਧੱਕੇ ਮਾਰ ਕੇ ਘਰੋਂ ਕੱਢੇ ਪਹਿਲੇ ਤੇ ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੇ ਵਾਸ ਤੇ ਮੈਂ ਕਿ ਕੱਪੜਿਆਂ ਨੂੰ ਤੂੰ ਜ਼ਰੂਰ ਸੈਂਟ ਲਾਇਆ ਹੈ ਖਤਰ ਲਾਇਆ ਹੈ ਖੁਸ਼ਬੂ ਆ ਰਹੀ ਤੂੰ ਜਾਨੀ ਹੈ ਪ੍ਰਿੰਸੀਪਲ ਹੈ ਪੜਾਂਦੀ ਹੈ ਗੋਲਈ ਦੇ ਜਾਹੇ ਇਸ ਕਿਤਾਬ ਲਿਖਣ ਦਾ ਤੂੰ ਬਹੁਤ ਵੱਡਾ ਮਾਣ ਪ੍ਰਾਪਤ ਕੀਤਾ ਤੇ ਸੈਂਟ ਤੋਂ ਲਾਇਆ ਹੈ ਅਤਰ ਤੋਂ ਲਾਇਆ ਹੈ ਖੁਸ਼ਬੂ ਤੇਰੇ ਬੋਲਾਂ ਦੀ ਤੇ ਸਾਬਿਕਨ ਵਿੱਚ ਪਰਾਸ ਲਈ ਕਿਉਂ ਲਾਇਆ ਹੈ ਰਸ ਸੇ ਜਾਹ ਰਸ ਘੋੜੇ ਮੰਦਰ ਰਸਮੀ ਛਰਸਮਾਸ ਮੰਦਰ ਮੈਂ ਕਿ ਬੜੀ ਸੋਹਣੀ ਕੋਠੀ ਹੈ ਤੇਰੀ ਤੈਨੂੰ ਅਗਲਾ ਇ ਹਟਾ ਦੇ ਇਹ ਘਰੌਨਿਕ ਵੀ ਕਿਉਂਕਿ ਇਹ ਵੀ ਕਰਸ ਸਤਗੁਰ ਕਹਿੰਦੇ ਪੈ ਨੇ ਇਹ ਵੀ ਕਰਸ ਮਕਾਨ ਸੋਨਾ ਮਕਾਨ ਇਹ ਵੀ ਕਰਸ ਅਸਵਾਰੀ ਅੱਛੀ ਤੋਂ ਅੱਛੀ ਅਸਵਾਰੀ ਹੋਵੇ ਉਸ ਜ਼ਮਾਨੇ ਚ ਅੱچھے ਘੋੜੇ ਹੁੰਦੇ ਸਨ ਤੇ ਜਿਹਦੇ ਕੋਲ ਬਹੁਤ ਵਧੀਆ ਘੋੜਾ ਹੋਵੇ ਫੁੱਲਿਆ ਨਹੀਂ ਸਮੰਦਾ ਸੀ ਤੇ ਅੱਜ ਕੱਲ੍ਹ ਵਾਹਨ ਬਦਲ ਗਏ ਕਾਰਾਂ ਹੋ ਗਈਆਂ ਜਾਂ ਹੋਰ ਕੋਈ ਇਸ ਜ਼ਰੀਏ ਹੋ ਗਿਆ ਤਾਂ ਮੈਂ ਕਿ ਇਹ ਵੀ ਤੇਰੇ ਕੋਲ ਹੈ ਤੇ ਇਹਨੂੰ ਵੀ ਬਾਹਰ ਸੁੱਟ ਹੁਲਕੇ ਵੀ ਘਰ ਤੇ ਨਾ ਬੈਠੀ ਰਸ ਸੇ ਜਾਰਸ ਘੋੜੇ ਮੰਦਰ ਰਸ ਮਿੱਠਾ ਮਿੱਠਾ ਵੀ ਕੁ ਰਸ ਹੁੰਦਾ ਤੇ ਚੀਨੀ ਪੈਂਦੀ ਹੈ ਕਿ ਨਹੀਂ ਸ਼ੂਗਰ ਖਾਂਦੀ ਹੈ ਕਿ ਨਹੀਂ ਘਰ ਦੇ ਚ ਮਿੱਠਾ ਹੈ ਕਿ ਨਹੀਂ ਕੋਈ ਮਿੱਠੀ ਚੀਜ਼ ਵਰਤਦੀ ਹੈ ਕਿ ਨਹੀਂ ਇਹਨੂੰ ਵੀ ਬਾਰਸ ਉੱਠ ਫਿਰ ਰਸ ਮਿੱਠਾ ਰਸ ਮਾਸ ਫਿਰ ਮਾਸ ਇੱਕ ਰਸ ਇਹਨੂੰ ਬਾਰਸ ਉੱਠ ਪਰ ਇਸ ਤੋਂ ਪਹਿਲੇ ਚੀਨੀ ਵੀ ਬਾਹਰ ਸੁੱਟ ਕੋਠੀ ਨੂੰ ਵੀ ਅਗਲਾ ਸੋਨੇ ਦਾ ਹਾਰ ਪੂਜੋ ਗੱਲ ਵਿੱਚ ਪਾਇਆ ਹੈ ਇਹ ਵੀ ਬਾਹਰ ਸੁੱਟ ਔਰ ਫਿਰ ਅਸਵਾਰੀ ਵਾਸਤੇ ਵੀ ਤੇਰੇ ਕੋਲ ਕੁਝ ਨਹੀਂ ਹੋਣਾ ਚਾਹੀਦਾ ਤੂੰ ਸੈਂਟ ਅਤਰ ਇਤਿਆਦਿਕ ਦੀਆਂ ਸ਼ੀਸ਼ੀਆਂ ਵੀ ਬਾਹਰ ਸੁੱਟ ਇਹ ਘਰ ਦੇ ਚ ਨਹੀਂ ਹੋਣੀਆਂ ਚਾਹੀਦੀਆਂ ਅੱਖ ਲੱਗੀ ਇਸ ਢੰਗ ਨਾਲ ਤੇ ਮੈਂ ਨਹੀਂ ਸੋਚਿਆ ਸੀ ਇਸ ਤਰ੍ਹਾਂ ਦੇ ਵੀ ਅਰਥ ਆਉਂਦੇ ਨੇ ਤੇ ਮੈਂ ਕਹ ਤੂੰ ਇਹ ਸਮਝਿਆ ਹੈ ਕਿ ਸਿੱਖ ਜਗਤ ਦੇ ਵਿੱਚ ਸਾਰਿਆਂ ਨੇ ਦਿਮਾਗ ਨੂੰ ਤਾਲੇ ਲਾ ਕੇ ਰੱਖਿਆ ਹੋਇਆ ਹੈ। ਵਾਕਈ ਜਿਨ੍ਹਾਂ ਨੇ ਤਾਲੇ ਲਾ ਕੇ ਰੱਖਿਓ ਨੇ ਉਹਨਾਂ ਨੇ ਇਸ ਬਹਿਸ ਨੂੰ ਛੇੜਿਆ ਆਇਆ ਹੈ। ਪਰ ਪੰਥ ਦੇ ਪਰਮਾਨਿਕ ਖਰੜੇ ਦੀ ਥਾਂ-ਥਾਂ ਤੇ ਮੁਕਾਲਫਤ। ਔਰ ਅਨੇਕਤਾ ਨੂੰ ਅੰਮ੍ਰਿਤ ਵੀ ਅਨੇਕਾਂ ਹਿੱਸਿਆਂ 'ਚ ਵੰਡ ਕੇ ਰੱਖ ਦਿੱਤਾ। ਫਿਰ ਠੰਡੇ ਦਿਲ ਨਾਲ ਮੈਂ ਤੁਹਾਂ ਪੁੱਛਣ ਲੱਗੀ ਕਹਿੰਨੀ ਜੀ ਗੱਲ ਕੀ ਹੈ। ਗੱਲ ਕੀ ਹੈ ਮੈਂ ਤੇ ਇੰਨੀ ਵੱਡੀ ਕਿਤਾਬ ਲਿਖ ਬੈਠੀ ਹਾਂ ਮੈਂ ਫਿਰ ਗੱਲ ਸੁਣਾ ਸੋਨੇ ਦਾ ਕੋਲ ਹੋਣਾ ਮਾੜੀ ਗੱਲ ਨਹੀਂ ਪਰ ਬੰਦਾ ਸੋਨੇ ਦੇ ਵਿੱਚ ਰਸ ਨਾ ਮਾਣੇ ਹੁਣ ਜਿਵੇਂ ਪੁਰਸ਼ ਸੋਨੇ ਦਾ ਅਗਰ ਕੜਾ ਪਾਈ ਫਿਰਦਾ ਹੈ ਤੇ ਰਸ ਹੈ ਉਸ ਦਾ ਵਰਨਾ ਸਰਬ ਲੋਕ ਦਾ ਕੜਾ ਸਾਨੂੰ ਸਤਿਗੁਰ ਨੇ ਦਿੱਤਾ ਹੈ ਸੋਨੇ ਦਾ ਤਾਂ ਨਹੀਂ ਦਿੱਤਾ ਤੇ ਜਿੰਨੇ ਪਾਈ ਫਿਰਦੇ ਨੇ ਕਿ ਸੋਨੇ ਦਾ ਕੜਾ ਵੀ ਇੱਕ ਰਸ ਹੋ ਗਿਆ ਸੋਨਾ ਇੱਕ ਲੋੜ ਹੋ ਸਕਦੀ ਬੰਦੇ ਦੀ ਰੱਖੇ ਅਗਰ ਇਸਤਰੀ ਨੇ ਕੁਝ ਪਹਿਨੇ ਆ ਠੀਕ ਹੈ ਪਰ ਹੁਣ ਨਿਰਾ ਤੇ ਸੋਨਾ ਨਾ ਨਾ ਦਿਖਾਂਦੀ ਫਿਰ ਤੇ ਜੇ ਦਿਖਾਂਦੀ ਫਿਰ ਦੀ ਰਸ ਹੈ ਮੁਸ਼ਕਿਲ ਹੈ ਕਿ ਨਾਮ ਜਪ ਸਕੇ ਰਸ ਨਹੀਂ ਹੋਣਾ ਚਾਹੀਦਾ ਇਸੇ ਤਰੀਕੇ ਦੇ ਨਾਲ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਇੱਕ ਲੋੜ ਹੈ ਸੰਸਾਰਿਕ ਲੋੜ ਹੈ ਸਮਾਜਿਕ ਲੋੜ ਹੈ ਸਰੀਰਕ ਲੋੜ ਹੈ ਇਹ ਸਿਰਫ ਰਸ ਨਾ ਹੋਵੇ ਅਗਰ ਰਸ ਬਣ ਗਿਆ ਤਾਂ ਸੁਰਤ ਇੱਥੇ ਵੀ ਰੁਕ ਜਾਏਗੀ ਅੱਗੇ ਨਹੀਂ ਜਾ ਸਕੇਗਾ ਮਕਾਨ ਇੱਕ ਲੋੜ ਹੈ ਬਿਲਕੁਲ ਲੋੜ ਹੈ ਮਨੁੱਖ ਦੀ ਇੱਕ ਲੋੜ ਹੈ ਤੇ ਜੇ ਮਕਾਨ ਹੁਣ ਰਸ ਬਣ ਜਾਏ ਤੇ ਕਈਆਂ ਵਾਸਤੇ ਰਸ ਬਣ ਜਾਂਦਾ ਉਹ ਬੈਠਣ ਵਾਸਤੇ ਬਾਅਦ ਵਿੱਚ ਕਹਿੰਦੇ ਨੇ ਪਹਿਲੇ ਸਾਰਾ ਮਕਾਨ ਦਿਖਾ ਦੇਣ ਇਹ ਵੀ ਵੇਖੋ ਇਹ ਵੀ ਵੇਖੋ ਅੰਜ ਪ੍ਰਕਰਮ ਕਰਾਈ ਫਿਰ ਦੇਣ ਆਪਣੇ ਮਕਾਨ ਦੀ ਜਿਵੇਂ ਉਹਨਾਂ ਦਾ ਮਕਾਨ ਇੱਕ ਮੰਦਰ ਹੋਵੇ ਖੂਬਸੂਰਤ ਪ੍ਰਮਾਤਮਾ ਦਾ ਖੈਰ ਮੁਖਤਸਰ ਅਸਰੀ ਇਹ ਰਸ ਹੁੰਦਾ ਹੈ ਤਾਂ ਹੁਣ ਇਸ ਮਕਾਨ 'ਨੇ ਰੱਬ ਦਾ ਨਾਮ ਨਹੀਂ ਜਪਣ ਦੇਣਾ ਕਈਆਂ ਵਾਸਤੇ ਗੱਡੀ ਕਾਰ ਇਤਿਆਦਕ ਰਸ ਬਣ ਜਾਂਦੀ ਹੈ ਬਿ ਲੋਕੀ ਵੇਖਣ ਕੋਈ ਵਧੀਆ ਹੋਵੇ ਕਾਰ ਆਮ ਕਾਰਾਂ ਹੀ ਤੇ ਲੋਕੀ ਪੈ ਘੁੰਮਦੇ ਨੇ ਕੋਈ ਖਾਸ ਹੋਵੇ ਕੋਈ ਸلسلਾ ਖਾਸ ਹੋਵੇ ਵਿਸ਼ੇਸ਼ ਹੋਵੇ ਤੇ ਜੇ ਹੁਣ ਕਾਰ ਦੇ ਆਸਰੇ ਤੇ ਤੂੰ ਵਿਸ਼ੇਸ਼ ਹੋਣਾ ਸਭ ਕੁਝ ਰਸ ਹੋ ਜਾਏ ਸੁਰਤ ਰੁਕੇਗੀ ਤੇ ਮਿੱਠਾ ਇੱਕ ਲੋੜ ਹੈ ਸਰੀਰ ਦੇ ਵਿੱਚ ਮਾੜਾ ਮੋਟਾ ਜਾਣਾ ਹੀ ਚਾਹੀਦਾ ਥੋੜਾ ਬਹੁਤ ਇਹਦੀ ਇੱਕ ਲੋੜ ਹੈ ਪਰ ਇਹ ਹੁਣ ਰਾਸੀ ਬਣ ਜਾਏ ਕਈ ਬੰਦਿਆਂ ਦਾ ਮਿੱਠੀ ਚੀਜ਼ ਖਾਣਾ ਇੱਕ ਰਸ ਬਣ ਜਾਂਦਾ ਹੈ ਤੁਜੇ ਰਸ ਬਣ ਗਏ ਤੇ ਮੁਸ਼ਕਿਲ ਹੈ ਨਾਮ ਜਪ ਸਕੇ ਇਸ ਤਰ੍ਹਾਂ ਮਾਸ ਇੱਕ ਬੰਦੇ ਦੀ ਲੋੜ ਹੋ ਸਕਦੀ ਰਸ ਨਹੀਂ ਅਗਰ ਮਾਸ ਰਸ ਬਣ ਗਿਆ ਤਾਂ ਫਿਰ ਮੁਸ਼ਕਿਲ ਹੈ ਨਾਮ ਜਪ ਸਕੇ ਫਿਰ ਤੇ ਮਾਸੀ ਚ ਫਸ ਗਿਆ ਫਿਰ ਤੇ ਮਾਸੀ ਚ ਡੁੱਬ ਗਿਆ ਕੋਈ ਰੂਪ ਦੇ ਚ ਡੁੱਬ ਗਿਆ ਕੋਈ ਸੋਨੇ ਚ ਡੁੱਬ ਗਿਆ ਕੋਈ ਮਕਾਨ ਦੇ ਚ ਡੁੱਬ ਗਿਆ ਕੋਈ ਮਿੱਠੇ ਚ ਡੁੱਬ ਗਿਆ ਕੋਈ ਮਹਿਲ ਮਾੜੀਆਂ ਚ ਡੁੱਬ ਗਿਆ ਕੋਈ ਮਾਸੇ ਚ ਡੁੱਬ ਗਿਆ ਸਤਿਗੁਰ ਇਹਨਾਂ ਸਾਰਿਆਂ ਨੂੰ ਰਸ ਭਏ ਕਹਿੰਦੇ ਨੇ ਇੱਕ ਨੂੰ ਰਸ ਨਹੀਂ ਆਖਿਆ ਫਿਰ ਇਸ ਪੰਕਤੀ ਨੂੰ ਸਰਵਨ ਕਰਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਸ ਸੋਨਾ ਰਸ ਰੋਪਾ ਕਾਮਣ ਰਸ ਪਰਮਲ ਕੇ ਵਾਸ ਰਸ ਸੇ ਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ ਇਹਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ ਅਗਰ ਇੰਨੇ ਰਸ ਇਸ ਸਰੀਰ ਦੇ ਚ ਨੇ ਨਾਮ ਕਿੱਥੇ ਵਸੇਗਾ